ਨਹੀਂ ਚਲਾਓ ਸਾਈਡ ਤੇ ਮਾੜਾ, ਫਿਰ ਮੈਂ ਥੋੜੇ ਚਾਰ ਸ਼ਾਟ ਪੇਸ਼ ਕਰਾਂ।
ਮੇਰਾ
ਨੂੰ ਤੁਹਾਡਾ ਆਪਣਾ Sukh indergarh ਤੇ ਆਪਾਂ ਖੜੇ ਹਾਂ ਅੱਜ ਆਪਣੇ ਪਿੰਡ ਇੰਦਰਗੜ੍ਹ ਦੇ ਵਿੱਚ, ਤੇ ਇੱਥੋਂ ਦੇ ਕੁਝ ਹਾਲਾਤ ਤੁਹਾਨੂੰ ਦਿਖਾਉਣਾ ਮੈਂ ਪਿੰਡ ਦੇ ਆਪਦੇ ਦੇ ਸੇਮ ਦੇ, ਕਿਉਂਕਿ ਪਰਸੋਂ ਚੌਥੇ ਪਾਣੀ ਦੇ ਜ਼ਿਆਦੇ ਵਹਾਅ ਦੇ ਕਾਰਨ ਟੁੱਟ ਚੁੱਕੀ ਆ। ਤੇ ਮਾੜਾ ਜਿਹਾ ਮੁੰਡਾ ਦਿਖਾ ਦੇ ਜ਼ੂਮ ਕਰਕੇ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਫਿਰ ਥੋੜਾ ਡੀਪਲੀ ਅੱਗੇ ਚੱਲ ਕੇ ਕਿੱਦਾਂ ਦੇ ਹਾਲ ਨੇ, ਕੀ ਮਾਹੌਲ ਇੱਥੋਂ ਦਾ। ਤੇ ਆ ਮਿੱਟੀ ਮੁੱਟੀ ਸਾਰੀ ਵੀ ਬੰਨ ਲਾ ਰਹੇ ਨੇ। Press reporter Gopi Indergarh, cameraman Gopi Indergarh.
Cameraman ਓਏ।
ਉਹ ਥੰਬਨੇਲ ਚ ਬਣਾਈ ਨਿਕੰਮੀਆਂ ਸਰਕਾਰਾਂ ਦੇ ਨਿਕੰਮੇ।
ਤੂੰ ਬਣਾ ਕੇ ਚੱਲਣਾ ਬਸ।
ਮੈਂ ਬਣਾ ਕੇ
ਲੋ ਵੀ ਇਹ ਸਾਡੇ ਪਿੰਡ ਦੀ ਸੇਮ ਦਾ ਮਗਰਲਾ ਥੋੜਾ ਜਿਹਾ ਦ੍ਰਿਸ਼ ਤੁਹਾਨੂੰ ਦਿਖਾ ਦਈਏ। ਮੈਂ ਕਿਹਾ ਸਮਾਂ ਤਕਰੀਬਨ ਹੋ ਚੁੱਕਿਆ, ਸ਼ਾਮ ਦੇ ਸੱਤ ਵੱਜ ਚੁੱਕੇ ਆ।
ਉਹ ਵੈਸੇ ਅਸੀਂ ਲੇਟ ਹੀ ਗਏ ਆ ਹਨਾ।
ਲੇਟ ਸੁੱਤਾ ਪਿਆ ਜੀ, ਹੁਣ ਉੱਠਿਆ।
ਨਹੀਂ ਨਹੀਂ, ਦੋ ਦਿਨ ਲੇਟ।
ਮਗਰਲਾ ਕੈਮਰਾ ਖੋਲ। ਤੁਸੀਂ ਮੇਰੇ ਮਗਰ ਸੇਮ ਦਾ ਮਾਹੌਲ ਦੇਖ ਸਕਦੇ ਆ। ਜਿਵੇਂ ਤੁਹਾਨੂੰ ਦੱਸਿਆ ਕਿ ਤਿੰਨ ਵਾਰੀ ਹੋ ਚੁੱਕੀ ਆ, ਤੇ ਅੱਗੇ ਦੀ ਤਰ੍ਹਾਂ ਹੀ ਇਸ ਵਾਰ ਵੀ ਇਹ ਸਿਰਫ ਮਿੱਟੀ ਦੇ ਬੰਨ ਲਾ ਰਹੇ ਆ। ਅੱਗੇ ਵੀ ਬੰਨ ਹੁੰਦੇ ਨੇ, ਤੁਹਾਨੂੰ ਲੱਗਦਾ ਵੀ ਇਹ ਕਾਮਯਾਬ ਆ? ਜਿਹੜੀ ਉਧਰਲੀ ਜਿਹੜੇ ਤੁਸੀਂ ਦੇਖ ਸਕਦੇ ਖਾਰ ਪੈ ਪੈ ਕੇ ਮਿੱਟੀ ਫੇਰ ਰੁੜੀ ਆਉਂਦੀ ਆ, ਤੇ ਜਿਹੜੀ ਆਹ ਤਾਜ਼ੀ ਮਿੱਟੀ ਪਾ ਰਹੇ ਨੇ ਤੁਸੀਂ ਥੱਲੇ ਦੇਖ ਸਕਦੇ ਆ, ਪਾਣੀ ਦੇ ਨਾਲ ਹੌਲੀ ਹੌਲੀ ਇਹ ਨਾਲ ਤੁਰੀ ਜਾਂਦੀ ਆ। ਇਹਦੀ ਆਪਾਂ ਪ੍ਰਸ਼ਾਸਨ ਤੋਂ ਕੀ ਗਾਰੰਟੀ ਲੈ ਸਕਦੇ ਆ ਵੀ ਇਹ ਪੱਕੇ ਹੱਲ ਨੇ? ਕਿਉਂਕਿ ਹਰੇਕ ਸਾਲ ਹੁੰਦਾ, ਹਰੇਕ ਸਾਲ ਤਾਂ ਨਹੀਂ, ਸਾਲ ਬਾਅਦ ਜਾਂ ਦੋ ਸਾਲ ਬਾਅਦ ਜਦੋਂ ਵੀ ਇਹ ਚੀਜ਼ ਹੈਪਨ ਹੁੰਦੀ ਆ ਤੇ ਇਹੀ ਕੁਝ ਫੇਰ ਦੁਬਾਰਾ ਰਿਪੀਟ ਹੋ ਜਾਂਦਾ ਆ। ਜਿਹੜੀਆਂ ਪੈਲੀਆਂ ਨੇ ਹਰੇਕ ਸਾਲ ਨੁਕਸਾਨ ਹੁੰਦਾ, ਕੋਈ ਇਹਨਾਂ ਦਾ ਮੁਆਵਜ਼ਾ ਨਹੀਂ ਮਿਲਦਾ ਆਪਾਂ ਨੂੰ। ਜੇ ਆਪਾਂ ਗੱਲ ਕਰੀਏ ਇਸ ਖੱਡਿਆਂ ਬਾਰੇ, ਸਾਰੀਆਂ ਗਲਤੀਆਂ ਸਰਕਾਰ ਦੀਆਂ ਵੀ ਨਹੀਂ ਹੈਗੀਆਂ, ਕੁਛ ਆਪਣੇ ਲੋਕ ਵੀ ਨੇ। ਚਲੋ ਮੈਨੂੰ ਪਤਾ ਤਾਂ ਹੈ ਨਹੀਂ ਕਿਸੇ ਬਾਰੇ ਐਵੇਂ ਨਾ ਤਾਂ ਆਪਾਂ ਕੀ ਲੈਣਾ ਜ਼ਿਕਰ ਕਿਸੇ ਦਾ ਕੀ ਕਰਨਾ, ਪਰ ਜਦੋਂ ਆਪਾਂ ਖੱਡਿਆਂ ਵਿੱਚੋਂ ਪੈਸਿਆਂ ਦੇ ਲਈ ਰੇਤਾ ਮਿੱਟੀ ਜੋ ਵੀ ਚੁਕਾਇਆ, ਉਦੋਂ ਸਾਰਾ ਕੁਝ ਆਪਾਂ ਆਪ ਕੀਤਾ ਸੀ। ਆਪਾਂ ਨੂੰ ਪਤਾ ਸੀ ਵੀ ਇੱਥੇ ਸੇਮ ਵਗਦੀ ਆ, ਜਿੰਨੀ ਇੱਧਰ ਡੂੰਘਾਈ ਪਊਗੀ ਪਾਣੀ ਨੇ ਤਾਂ ਆਪੇ ਰਾਹ ਬਣਾਉਣਾ ਹੀ ਬਣਾਉਣਾ। ਉਹ ਸਾਰਾ ਤੁਸੀਂ ਦੇਖ ਸਕਦੇ ਆ ਕੀ ਹਾਲ ਨੇ ਉੱਧਰ, ਕਿੰਨੇ ਨੀਵੇਂ ਨੇ ਉਹ। ਹਰੇ ਛੇ ਫੁੱਟ ਪਾਣੀ ਆ ਉੱਥੇ, ਛੇ ਫੁੱਟ ਥੱਲੇ ਗਏ ਹੋਏ ਨੇ ਖੱਡੇ ਉਹ। ਤੇ ਜਿੰਨਾ ਟਾਈਮ ਪਾਣੀ ਨੂੰ ਰਾਹ ਮਿਲੂਗਾ ਪਾਣੀ ਦਾ ਫਿਰ ਜਾਣੇ ਜਾਣਾ। ਇੱਥੇ ਇਕੱਲਾ ਸਰਕਾਰਾਂ ਨੂੰ ਨਹੀਂ ਆਪਾਂ ਦੋਸ਼ਵਾਰ ਕਹਿ ਸਕਦੇ, ਲੋਕ ਆਪਣੇ ਵੀ ਉਨੇ ਹੀ ਦੋਸ਼ਵਾਰ ਨੇ ਜਿੰਨਾ ਕੁ ਸਰਕਾਰਾਂ ਦਾ। ਸਾਰਾ ਕੁਝ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਵੀ ਫਿਫਟੀ ਫਿਫਟੀ ਕਹਿ ਸਕਦੇ ਆਪਾਂ ਇਸ ਗੱਲ ਨੂੰ। ਆਪ ਤੁਸੀਂ ਨਹਿਰਾਂ ਦਾ ਸੇਮ ਦਾ ਮਗਰ ਹਾਲ ਦੇਖ ਸਕਦੇ ਆ, ਸਾਰੀਆਂ ਫੁੱਲ ਨੇ। ਸਿਰਫ ਆਪਣੇ ਇੱਥੋਂ ਨਹੀਂ, ਜਿੱਥੋਂ ਵੀ ਮਗਰੋਂ ਸਟਾਰਟ ਹੁੰਦੀ ਹੈ, ਜਿੱਥੋਂ ਆਪਣੇ ਸਾਰੇ ਲਿੰਕ ਹੁੰਦਾ ਇਹ। ਜਦੋਂ ਆਪਾਂ ਅੱਗੇ ਦੀ ਗੱਲ ਕਰੀਏ ਤਾਂ ਫਿਰ ਬਹੁਤੇ ਪਿੰਡਾਂ ਦੇ ਵਿੱਚ ਜਿੱਥੋਂ ਸੇਮ ਲੰਘਦੀ ਆ, ਜਿਹੜੇ ਤਗੜੇ ਘਰ ਕਹਿ ਸਕਦੇ ਆ, ਜਿਹੜੇ ਸਰਕਾਰੀ ਥਾਂ ਜਿਨ੍ਹਾਂ ਨੇ ਨੱਪੀ ਫਿਰਦੇ ਆ ਬਈ ਆਪਾਂ ਕਹਿ ਸਕਦੇ ਆ, ਉਹ ਸੇਮ ਦੇ ਵਿੱਚ ਉੱਥੇ ਪਾਣੀ ਨਹੀਂ ਜਾਂਦਾ ਸੀ ਅੱਗੇ, ਖੇਤੀਆਂ ਕਰੀ ਬੈਠੇ ਨੇ ਬਈ, ਉਹ ਬੰਨ ਮਾਰੀ ਬੈਠੇ ਨੇ ਉਹ।
ਬੰਨ ਮਾਰ ਕੇ, ਬੰਨ ਮਾਰ ਕੇ।
ਦੱਸੋ ਇਹਦੇ ਤੇ ਆਪਾਂ ਕੀ ਵਿਚਾਰ ਦੇ ਸਕਦੇ ਹਾਂ? ਇਹਦੇ ਤੇ ਹੁਣ ਕੀ ਆਪਾਂ ਕਹਿ ਸਕਦੇ ਆ? ਉਹਨਾਂ ਨੂੰ ਕੋਈ ਫਿਕਰ ਨਹੀਂ ਕਿਸੇ ਨਾਲ ਵੀ ਮਗਰ ਕੀ ਹਾਲਾਤ ਨੇ, ਕਿੱਦਾਂ ਉਹਨਾਂ ਨੇ ਆਪਦੇ ਬੰਨ ਮਾਰੇ ਹੋਏ ਨੇ, ਆਪਦੀ ਖੇਤੀ ਚੱਲ ਰਹੀ ਉਹਨਾਂ ਦੀ, ਉਹ ਆਪਦਾ ਪੈਸੇ ਕਮਾ ਰਹੇ ਨੇ, ਜੋ ਵੀ ਉਹਨਾਂ ਦਾ ਸਿਸਟਮ ਚੱਲ ਰਿਹਾ। ਇਹਦੇ ਵਿੱਚ ਕਸੂਰਵਾਰ ਕੌਣ ਆ ਦੱਸੋ ਮੈਨੂੰ ਮਾੜਾ ਜਿਹਾ।
ਚਲੋ ਹੁਣ ਫੇਰ ਉਹੀ ਗੱਲ ਹੋ ਗਈ ਵੀਰੇ, ਮੀਂਹ ਪਈ ਜਾਂਦਾ ਫੇਰ ਤੇਜ਼ ਹੋ ਗਿਆ ਤੇ ਇੱਧਰ ਫੇਰ ਕੋਈ ਸਪੋਰਟ ਹੈ ਨਹੀਂ ਗੀ। ਜੇ ਮੀਂਹ ਵੱਧ ਗਿਆ ਆ ਮਿੱਟੀ ਨੂੰ ਪਾਣੀ ਕੁਛ ਨਹੀਂ ਲਈ ਬੈਠਾ, ਨਾ ਇੱਧਰ ਸਪੋਰਟ ਆ ਨਾ ਕੁਛ ਹੋਰ ਆ। ਜਦੋਂ ਪਾਣੀ ਨੂੰ ਰਾਹ ਮਿਲ ਗਿਆ ਉਹਨੇ ਮਿੰਟ ਮਾਰਨਾ ਸਾਰਾ ਕੁਝ ਫੇਰ ਇੱਧਰ। ਹੁਣ ਇਹਦੇ ਆਪਾਂ ਜਿੰਨੀ ਮਿੱਟੀ ਪਾਈ ਚੱਲਾਂਗੇ, ਜਿੰਨਾ ਸਮਾਂ ਲਾਈ ਜਾਵਾਂਗੇ ਲਾਈ ਜਾਵਾਂਗੇ, ਨੁਕਸਾਨ ਸਿਰਫ ਆਪਣਾ ਹੀ ਹੋਣਾ, ਨੁਕਸਾਨ ਕਿਸੇ ਦਾ ਨਹੀਂ ਹੁੰਦਾ। ਤੁਸੀਂ ਆਹ ਦੇਖ ਸਕਦੇ ਹੋ ਮੀਂਹ ਤੇ ਹਵਾ, ਤੇ ਜਦੋਂ ਮੀਂਹ ਤੇਜ਼ ਹੋ ਗਿਆ, ਮੀਂਹ ਪਹਿਲਾਂ ਪੈ ਕੇ ਹਟਿਆ ਬਹੁਤ ਤੇਜ਼ ਸੀਗਾ, ਜਦੋਂ ਇੱਕ ਵਾਰੀ ਫੇਰ ਲੈਵਲ ਤੇ ਪਹੁੰਚ ਗਿਆ ਬਸ ਤੁਸੀਂ ਦੇਖ ਸਕਦੇ ਹੋ।
ਇਹ ਭਰ ਗਈ, ਭਰ ਗਈ ਜਦੋਂ ਉਧਰ ਟੁੱਟ
ਬਾਕੀ ਜਦੋਂ ਮਾੜਾ ਜਿਹਾ ਉਹ ਥੋੜੀ ਬਿਹਤਰ ਮਾੜਾ ਦਿਖਾਈ ਯਾਰ ਮਾੜਾ ਜਿਹਾ, ਉਹ ਜਿਹੜੀ ਉਹ ਤੁਸੀਂ ਪਈ ਦੇਖ ਰਹੇ ਆ ਜਮਾਂ ਥੋੜੀ ਜਿਹੀ ਥਾਂ ਰਹਿ ਗਈ, ਉਹ ਜਦੋਂ ਟੁੱਟ ਗਈ ਉਹ ਤੇ ਸਾਰਾ ਪਾਣੀ ਫੇਰ ਉੱਧਰ ਜਾਣਾ। ਹੁਣ ਦੱਸੋ ਤੁਸੀਂ ਆਹ ਦੇਖ ਸਕਦੇ ਖਾਰ ਪਈ ਜਾਂਦੀ ਆ, ਉਹ ਮਿੱਟੀ ਡਿੱਗੀ ਜਾਂਦੀ ਆ,
ਉਹ ਗਿਰ ਰਹੀ ਆ ਮਿੱਟੀ।
ਆ ਮੀਂਹ ਤੇਜ਼ ਪਈ ਜਾਂਦਾ। ਹੁਣ ਲੈਵਲ ਜਮਾਂ ਸਿਰੇ ਤੇ ਆ, ਪੁਲ ਦਿਖਾਈ ਮਾੜਾ ਜਿਹਾ ਯਾਰ, ਉਹ ਮੈਨੂੰ ਸਾਰਾ ਤੋਂ ਦਸ ਗਿਆਰਾਂ ਫੁੱਟ ਆ ਜਿੱਥੋਂ ਹੁਣ ਰਹਿ ਗਿਆ ਸਮਾਂ ਡੇਢ ਫੁੱਟ ਦਾ ਫਾਸਲਾ।
ਹੂੰ
ਤੇ ਆਪਣੇ ਲੋਕਾਂ ਦੇ ਚੀਚੀ ਗਾਈਆਂ ਦੇ ਨਾਲ ਸਾਰਾ ਕੁਝ ਸਰਕਾਰ ਦਾ ਚਲੋ ਤੁਹਾਨੂੰ ਪਤਾ ਹੀ ਆ, ਪਹਿਲੇ ਦਿਨ ਤੋਂ ਜਿੰਨਾ ਕੁ ਆਪਾਂ ਨੂੰ ਸਾਥ ਮਿਲ ਰਿਹਾ ਆਪਣੇ ਪਿੰਡ ਨੂੰ ਉਨਾ ਕੀ ਆ। ਪਹਿਲਾਂ ਸੀਵਰੇਜ ਫੁੱਲ ਸੀਗੇ ਪਿੰਡ ਦੇ, ਉਹ ਮਸਾਂ ਖਾਲੀ ਹੁੰਦੇ ਆ, ਜਦੋਂ ਨੂੰ ਸੀਵਰੇਜ ਖਾਲੀ ਹੁੰਦੇ ਉਦੋਂ ਨੂੰ ਕੋਈ ਹੋਰ ਨਵਾਂ ਕਾਂਡ ਹੋ ਜਾਂਦਾ ਆਪਣੇ ਪਿੰਡ ਦਾ। ਸੋ ਸੀਵਰੇਜ ਦਾ ਮਸਲਾ ਵੀ ਬਾਈ ਜੀ ਇਦਾਂ ਵੀ ਚਲੋ ਸੀਵਰੇਜ ਪਾਲਿਆ ਪਿੰਡ ਠੀਕ ਆ, ਬਹੁਤ ਵਧੀਆ ਗੱਲ ਆ, ਪਰ ਪਰ ਆਪਣਾ ਫਰਜ਼ ਬਣਦਾ ਸੀਵਰੇਜਾਂ ਦੇ ਵਿੱਚ ਘਰਾਂ ਦਾ ਗੋਹਾ, ਲਿਫਾਫੇ, ਜਿਹੜਾ ਕੁਛ ਵੀ ਵਾਧੂ ਸਮਾਨ ਆਉਂਦਾ ਆਪਾਂ ਨਾ ਰੋੜੀਏ, ਠੀਕ ਆ।
ਲੱਕ ਲੱਕ ਤੱਕ ਪਾਣੀ ਸੀ ਸੀਵਰੇਜ ਦਾ ਵੀ ਗਲੀਆਂ 'ਚ।
ਪਿੰਡ ਬਹੁਤ ਵਧੀਆ ਬਣਿਆ, ਕੋਈ ਵੱਡੀ ਗੱਲ ਨਹੀਂ ਹੈਗੀ।
ਦਰਸ਼ਕ।
ਤੇ ਤੁਸੀਂ ਦਰਸ਼ਕ ਦੇਖ ਸਕਦੇ ਆ, ਮਾੜਾ ਕੈਮਰਾ ਮਾਰੋ ਤਾਂ। ਹਾਂਜੀ ਬਾਈ ਜੀ, ਵਧੀਆ ਵਧੀਆ ਬਾਈ, ਹੋਰ ਠੀਕ ਠਾਕ?
ਕਿਵੇਂ ਆ ਸਾਰੇ?
ਤੇ ਤੁਸੀਂ ਕੁਝ ਕਹਿਣਾ ਚਾਹੋਗੇ ਇਸ ਚੀਜ਼ ਬਾਰੇ?
ਇਹ ਚੀਜ਼ ਬਾਰੇ ਇਹ ਤਾਂ ਬਸ ਨਾਮ ਖਤਮ ਹੀ ਹੈ।
ਖਤਮ ਹੀ ਆ। ਤੁਸੀਂ ਦੇਖ ਸਕਦੇ ਆ ਦਰਸ਼ਕਾਂ ਦੇ ਵਿਊ ਨੇ।
ਨਹੀਂ ਖੜ ਗਿਆ ਪਾਣੀ, ਖੜ ਗਿਆ ਪਾਣੀ, ਪਾਣੀ ਬਹੁਤ ਦੂਰ ਤੱਕ ਰਹਿੰਦਾ ਵਾ।
ਹਾਂਜੀ ਹਾਂਜੀ ਦੱਸੋ। ਠੀਕ ਹੈ ਠੀਕ ਹੈ, ਤਾਂ ਬਾਈ ਆਪਾਂ ਦੱਸ ਦਿੰਦੇ ਸਾਰਾ ਕੁਝ। ਮਤਲਬ ਕੋਈ ਹੋਰ ਕੋਈ ਪ੍ਰਸ਼ਾਸਨ ਜਾਂ ਪਿੰਡ ਵਾਲਿਆਂ ਨੂੰ ਕੋਈ ਬੇਨਤੀ ਕਰਨੀ ਹੋਵੇ ਆਪਾਂ?
ਨਹੀਂ ਬਸ ਯਾਰ, ਪਾਣੀ ਵਾਲਾ ਵਾਧੂ ਗੱਲਾਂ ਕਰ।
ਨਹੀਂ ਚਲਾਓ ਸਾਈਡ ਤੇ ਮਾੜਾ, ਫਿਰ ਮੈਂ ਥੋੜੇ ਚਾਰ ਸ਼ਾਟ ਪੇਸ਼ ਕਰਾਂ।
ਮੇਰਾ।
ਜੇ ਗੱਲ ਕਰੀਏ ਪਿੰਡ ਦੇ ਸੀਵਰੇਜ ਦੇ ਮੁੱਦਿਆਂ ਦੀ ਤਾਂ ਉਹ ਥੋੜੇ ਬਹੁਤ ਜ਼ਿੰਮੇਵਾਰ ਉਹ ਵੀ ਆਪਾਂ ਹੀ ਆ ਬਾਈ ਜੀ। ਆਪਾਂ ਜ਼ਿੰਮੇਵਾਰ ਕਿਸ ਤਰ੍ਹਾਂ? ਚਲੋ ਪਿੰਡ 'ਚ ਚੰਗੇ ਕੰਮ ਹੁੰਦੇ ਆ, ਵਧੀਆ ਗੱਲ ਆ, ਸੀਵਰੇਜ ਬਣਨੇ ਚਾਹੀਦੇ ਆ, ਬਣੇ ਨੇ, ਚਲੋ ਜਿੱਦਾਂ ਵੀ ਬਣ ਗਏ ਠੀਕ ਆ, ਪਰ ਆਪਣਾ ਫਰਜ਼ ਬਣਦਾ ਵੀ ਉਹਨਾਂ ਨੂੰ ਆਪਾਂ ਸਾਫ਼ ਰੱਖੀਏ। ਵੈਸੇ ਤਾਂ ਸ਼ਹਿਰਾਂ ਦੇ ਵਿੱਚ ਸੀਵਰੇਜ ਦੇ ਲਈ ਬੰਦੇ ਇੰਪਲਾਏ ਹੁੰਦੇ ਨੇ, ਦੋ ਜਾਂ ਚਾਰ ਬੰਦੇ ਜੋ ਵੀ ਹੁੰਦੇ ਨੇ, ਉਹਨਾਂ ਦੀ ਮੰਥਲੀ ਸੈਲਰੀ ਹੁੰਦੀ ਆ, ਪਰ ਪਿੰਡਾਂ ਦੇ ਵਿੱਚ ਆਪਣੇ ਪ੍ਰਬੰਧ ਨਹੀਂ ਹੁੰਦੇ। ਚਲੋ ਆਪਾਂ ਨੂੰ ਦੇਖਦੇ ਸਾਰੇ ਪਿੰਡਾਂ 'ਚ ਹੁੰਦਾ ਇਹ, ਪਰ ਇਹ ਆਪਣੇ ਲੋਕਾਂ ਦੀ ਆਪਦੀ ਸੂਝਵਾਨਤਾ ਕਹਿ ਸਕਦੇ ਆ, ਸਮਝਦਾਰੀ ਕਹਿ ਸਕਦੇ ਆ ਵੀ ਕਿੱਦਾਂ ਸਾਫ਼ ਰੱਖਣਾ। ਹੁਣ ਜੇ ਆਪਾਂ ਗ- ਨਾਲੀਆਂ 'ਚ ਸੀਵਰੇਜਾਂ ਦੇ ਵਿੱਚ ਗੋਹਾ ਰੋੜਾਂਗੇ, ਲਿਫਾਫੇ ਰੋੜਾਂਗੇ ਜਾਂ ਜੋ ਵੀ ਆਪਣੇ ਘਰੇ ਇਕੱਠਾ ਹੁੰਦਾ ਕੂੜਾ ਆਪਾਂ ਸੀਵਰੇਜ 'ਚ ਮਾਰਦੇ ਆ, ਆਪੇ ਗਾਂਹ ਦੇ ਘਰੇ ਜਾ ਕੇ ਰੁਕ ਜੂਗਾ, ਉੱਥੇ ਜਾਊਗਾ, ਐਂ ਹੋ ਜੂ, ਜਿਉਂ ਹੋ ਜੂਗਾ। ਆਪਾਂ ਆਪਦੇ ਸਿਰੋਂ ਭਾਰ ਲਾ ਦਿੰਦੇ ਆ, ਪਰ ਇਹ ਚੀਜ਼ ਆਪਾਂ ਸਮਝੀਏ ਵੀ ਜੇ ਆਪਾਂ ਪਿੰਡ ਦੇ ਫਰਜ਼ ਨਹੀਂ ਸਮਝਾਂਗੇ ਤਾਂ ਬਈ ਕਿਸੇ ਨੇ ਨਹੀਂ ਸਮਝਣੇ ਹੈਗੇ। ਸੋ ਇੱਕ ਦੂਜੇ ਨੂੰ ਕਹੀ ਜਾਵਾਂਗੇ ਬਈ ਸੀਵਰੇਜ ਭਰ ਗਿਆ, ਨਾਲੀਆਂ ਭਰ ਗਈਆਂ, ਪਾਣੀ ਖੜ ਗਿਆ, ਉਹ ਸਿਰਫ ਆਪਾਂ ਕਸੂਰਵਾਰ ਆ। ਜਿਨ੍ਹਾਂ ਨੇ ਬਣਾਉਣੀ ਅਸੀਂ ਬਣਾ ਤੀਆਂ, ਮੈਂ ਕਹਿੰਦਾ ਚਲੋ ਆਪਾਂ ਸ਼ਲਾਘਾ ਕਰਦੇ ਸਾਰਿਆਂ ਦੀ, ਠੀਕ ਆ, ਬਣਾਈਆਂ ਬਹੁਤ ਵਧੀਆ ਵਾ, ਪਰ ਸਾਂਭਣਾ ਆਪਣਾ ਫਰਜ਼ ਆ।
ਹੁਣ ਜੇ ਆਪਾਂ ਇੱਕ ਪਾਸੇ ਦੇਖੀਏ ਤਾਂ ਸਾਰਾ ਕੁਝ ਐ ਨਹੀਂ ਹੁੰਦਾ ਹੈਗਾ, ਦੋਨੇ ਪਾਸੇ ਦੇਖਣਾ ਪੈਂਦਾ ਆਪਾਂ ਨੂੰ, ਸਾਹਮਣਾ ਆਪਾਂ ਨੂੰ ਹੀ ਪੈਣਾ। ਹੁਣ ਇੱਧਰ ਮੀਂਹ ਤੁਸੀਂ ਦੇਖ ਸਕਦੇ ਫੇਰ ਫੁੱਲ ਆ ਗਿਆ, ਤੇ ਹੁਣ ਜੇ ਦੋ ਘੰਟੇ ਵੀ ਟਿਕਾ ਕੇ ਪੈ ਗਿਆ ਤੇ ਇਹਨੇ ਫੇਰ ਫੁੱਲ ਹੋ ਜਾਣਾ।
ਮੀਂਹ
ਹੁਣ ਤੁਸੀਂ ਆਹ ਹਾਲ ਦੇਖ ਸਕਦੇ ਮਿੱਟੀ ਦੇ, ਜੇ ਆਪਣਾ ਭਾਰ ਨਹੀਂ ਝੱਲ ਸਕਦੀ, ਜਿਹੜਾ ਇੰਨਾ ਤੇਜ਼ ਪਾਣੀ ਆ ਉਹਦਾ ਭਾਰ ਕਿਵੇਂ ਝੱਲ ਜੂ ਬਾਈ ਇਹ।
ਲਿਬੜ ਗਿਆ ਸਾਰਾ ਹੀ।
ਧੋ ਕੇ ਕੱਪੜੇ ਪਾਈ ਅਸੀਂ, ਚਲੋ ਕੋਈ ਨਹੀਂ, ਫੇਰ ਧੋ ਲਾਂਗੇ। ਇਹ ਕੁਛ ਖਾਣ ਲਈ।
ਉਹ ਵੀ ਆਪਾਂ ਇੱਧਰ ਥੋੜੀ ਵੀਡੀਓ ਬਣਾਉਣ ਆਏ ਸੀਗੇ, ਜਿੱਧਰ ਮੱਕੀ ਡੁੱਬੀ ਆ ਸਾਰੇ ਪਾਸੇ, ਤੇ ਰੱਬ ਕਹਿੰਦਾ ਤੁਸੀਂ ਵਿਹਲੇ ਆ, ਚਲੋ ਘਰਾਂ ਨੂੰ ਵੱਧ ਤੁਸੀਂ ਹੁਣ। ਤੇ ਮੀਂਹ ਬਹੁਤ ਤੇਜ਼ ਆ ਗਿਆ, ਤੁਸੀਂ ਦੇਖ ਸਕਦੇ ਆ। ਤੇ ਚਲੋ ਚੱਲੀਏ ਫਿਰ, ਤੁਹਾਨੂੰ ਫੇਰ ਕੱਲ ਨੂੰ ਦਿਖਾਵਾਂਗੇ ਬਾਕੀ ਦੀ ਕਲਿੱਪ, ਕੱਲ ਨੂੰ ਫੇਰ ਪਾ ਦਾਂਗੇ। ਮੀਂਹ ਦਾ ਹਾਲ ਤੁਸੀਂ ਦੇਖ ਸਕਦੇ ਆ, ਆਪਾਂ ਥੱਲੋਂ ਉੱਤੇ ਆਏ ਆ, ਵੀਡੀਓ ਬਣਾਉਣੀ ਸੀ ਆਪਾਂ ਮੱਕੀ ਦੀ, ਤੇ ਸਾਡੇ ਕੋਲੇ ਸਾਧਨ ਹੈ ਨਹੀਂ ਸੀਗੇ ਫੋਨ ਦਾ ਕਰਨ ਨੂੰ, ਤੇ ਹੁਣ ਛਤਰੀ ਮਿਲੀ ਆ, ਤੇ ਆਇਆ ਆਪਾਂ ਬਾਈ ਦੇ ਕੋਲ ਮਾੜੇ ਵਿਚਾਰ ਲਈਏ। ਸਤਿ ਸ਼੍ਰੀ ਅਕਾਲ ਜੀ। ਤੇ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਇਹ ਤੀਜੀ ਚੌਥੀ ਵਾਰ ਹੋ ਚੁੱਕੀ ਆ, ਇਹਦੇ ਬਾਰੇ ਕੁਝ ਕਹਿਣਾ ਚਾਹੋਗੇ? ਹੁਣ ਜਿਵੇਂ ਹੁਣ ਫੁੱਲ ਵੀ ਆ ਗਿਆ ਤੇ ਉਹ ਪਹਿਲਾਂ ਹੀ ਫੁੱਲ ਆ ਜੀ।
ਇਹਨਾਂ ਕਹਿਣਾ ਕਿ ਇਹ ਤਾਂ ਬਸ ਨਾ ਸਾਡੇ ਨਾਲ ਲੋਕਾਂ ਦੀ ਅਣਗਹਿਲੀ ਹੈ, ਸਰਕਾਰ ਦੀ ਕੋਈ ਨਹੀਂ ਐਸੀ।
ਹਾਂਜੀ ਹਾਂਜੀ
ਸਰਕਾਰ ਦਾ ਕੰਮ ਬਹੁਤ ਵਧੀਆ ਸੀ, ਬਹੁਤ ਵਧੀਆ ਸੀ, ਐਡੀ ਨਹੀਂ ਗੱਲ ਹੈਗੀ।
ਜੀ ਜੀ
ਸਿਰਫ ਜੇ ਪਿੱਛੇ ਨਾ ਉਦੋਂ ਕਿਤੇ ਥੋੜਾ ਜਿਹਾ ਨਾ ਇਹ ਦਸ ਪੰਦਰਾਂ ਘੰਟੇ ਲਾ ਕੇ ਜੇਸੀਬੀ ਨਾਲ ਉਹਨੂੰ ਇਹਨੂੰ ਉਹਨੂੰ ਖਦਾਈ ਕੀਤੀ ਜਾਂਦੀ, ਸੁੱਖਾ ਘਾਹ ਫੂਸ ਗੰਦ ਪਿੱਲ ਜੋ ਨਾਲੇ ਸਲਵਾਰਾਂ ਸਾਲੇ ਸਾਰੇ ਇੱਥੇ ਆ ਕੇ ਅੜ ਗਏ।
ਹੂੰ ਹਾਂਜੀ।
ਆਹੀ ਗੱਲ ਹੈ,
ਸੀ ਸੀਵਰੇਜ ਵਾਲਾ ਕੰਮ ਸਾਰਾ ਜਿਵੇਂ ਹੋ ਗਿਆ, ਜਿਵੇਂ ਉਹ ਭਰ ਜਾਂਦੇ ਉਵੇਂ ਸਾਰਾ ਕੁਝ ਭਰਿਆ ਹੋਇਆ ਸੀ ਹਨਾ ਇਹ।
ਉਹ ਉਵੇਂ ਸਾਰਾ ਭਰਿਆ ਪਿਆ। ਜੇ ਉਹ ਸਾਫ਼ ਹੁੰਦਾ ਤੇ ਅੱਜ ਇਹ ਨਹੀਂ ਇੰਨੇ ਇੰਨੇ ਰੁਪਈਏ ਆਪਣੀ ਸਰਕਾਰ ਤੇ ਖਰਚ ਨਹੀਂ ਸੀ ਹੋਣੇ, ਨਾ ਹੀ ਲੋਕਾਂ ਨੇ ਤੰਗ ਹੋਣਾ।
ਜਿਵੇਂ ਅੱਧੇ ਕੁ ਕਸੂਰਵਾਰ ਆਪਾਂ ਦੇਖ ਕੇ ਖੱਡੇ ਵਾਲੇ ਬੰਦੇ ਵੀ ਵੱਜਦੇ, ਜਿਹੜੇ ਪੈਲੀਆਂ ਖਾਲੀ ਕਰੀ ਬੈਠੀ ਆ, ਜਿਵੇਂ ਇਹਨਾਂ ਦਾ ਵੀ ਕਸੂਰਵਾਰ ਆਪਾਂ ਕਹਿ ਸਕਦੇ ਹਾਂ ਕਿ ਨਹੀਂ, ਇਹਦਾ ਕੋਈ ਕਸੂਰ ਨਹੀਂ।
ਹਾਂ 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 ਇਹਨਾਂ ਦਾ ਪੂਰਾ ਪਹਿਲਾਂ ਜੇ ਨਾ ਕਰਦੇ ਇੱਥੋਂ ਤਾਂ ਕਹਿੰਦੇ ਨੇ ਕੁਦਰਤ ਦੀ ਛੇੜਛਾੜ ਹੈ ਤੇ ਆਪਣੇ ਨਾਲ ਆਪਾਂ ਭੁਗਤਣਾ ਹੀ ਪੈਣਾ, ਭੁਗਤ ਰਹੇ ਆ।
ਠੀਕ ਹੈ ਜੀ। ਹਾਂਜੀ ਹਾਂਜੀ ਜੀ ਜੀ ਭੁਗਤਣਾ ਪੈਣਾ ਸੀ, ਉਹ ਭੁਗਤ ਰਹੇ ਆ ਹਨਾ ਆਪਾਂ ਨੂੰ।
ਜਾਂ ਇੱਥੋਂ ਵੀਹ ਸਾਲ ਪਹਾੜਾਂ ਤੇ ਜਾਂਦੇ ਸੀ ਇਹ, ਤੇ ਕਦੀ ਵਾਸਤੇ ਵੀ ਪਹਾੜਾਂ ਪਹਾੜ ਕਦੀ ਖਿਸਕੇ ਨਹੀਂ ਸੀ, ਘਸਰੇ ਨਹੀਂ ਸੀ।
ਜੀ ਜੀ ਜੀ
ਕਿਉਂ ਹੁਣ ਲੋਕ ਉੱਥੇ ਵੀ ਲਾਲਚੀ ਹੋ ਗਏ, ਪਹਿਲਾਂ ਬਹੁਤ ਸੰਤੁਸ਼ਟ ਸੀ, ਹੁਣ ਇੰਨੇ ਲਾਲਚੀ ਹੋ ਗਏ, ਕਿਸੇ ਨੇ ਪਹਾੜ ਦਾ ਮੁੱਢ ਖੁਰਚ ਲਿਆ, ਕਿਸੇ ਪਹਾੜ ਦੀ ਟੀਸੀ ਖੁਰਚ ਲਈ, ਕਿਸੇ ਵੱਖੀ ਲਾਹ ਲਈ, ਤੇ ਉਹਦੇ ਵਿੱਚ ਉਹ ਪਹਾੜਾਂ ਵਾਲੇ ਵੀ ਅੱਜ
ਜੀ ਜੀ ਮਤਲਬ ਜਿਹੜੀ ਕੁਦਰਤ ਦਾ ਖਤਮ ਕਰ ਰਹੇ ਆ ਹੌਲੀ ਹੌਲੀ ਹਨਾ ਸਾਰੇ ਪਾਸੇ, ਆਪਦੇ ਚਾਰ ਪੈਸਿਆਂ ਦੇ ਲਾਲਚ ਨੂੰ ਜਿਹੜੇ ਪਹਾੜ ਆ ਉਹਨਾਂ ਨੂੰ ਵੱਢ ਵੱਢ ਕੇ ਘਰ ਹੋਟਲ ਬਣਾਈ ਜਾਂਦੇ ਆ, ਰਹਿਣ ਦੇ ਟਿਕਾਣੇ ਬਣਾਈ ਜਾਂਦੇ ਆ।
ਵਾਹ ਵਾਹ ਹਾਂ ਕਦੀ ਵਾਸਤੇ ਵੀ ਹੋਟਲ ਬਣਾ ਲਏ, ਰੈਸਟੋਰੈਂਟ ਬਣਾ ਲਏ, ਉਹਨਾਂ ਨੇ ਬਾਹਰ ਜਾਂਦੇ ਬਣਾ ਲਏ।
ਜੀ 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 ਧਰਤੀ ਖਿਸਕੀ ਜਾਂਦੀ ਆ ਤੇ ਹੁਣ ਨੁਕਸਾਨ ਦਾ ਮੁੜ ਕੇ ਭਰਨਾ ਪੈ ਰਿਹਾ, ਜਿਵੇਂ ਆਪਾਂ ਦੇਖ ਸਕਦੇ ਹਾਂ ਨਾ ਹੁਣ ਪਾਣੀ ਫੜੀ ਉਧਰਲੇ ਪਾਸੇ ਫੁੱਲ ਆਇਆ ਹੋਇਆ।
ਹਾਂ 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 ਉਹ ਪੈਸਾ ਤਾਂ ਕਦੀ ਇੱਧਰੋਂ ਆਇਆ ਤੇ ਇੱਧਰ ਚਲ ਗਿਆ, ਪਰ ਆਹ ਨਹੀਂ ਚੀਜ਼ਾਂ ਲੱਭਣੀਆਂ।
ਜੀ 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 ਪਰ ਜਿਵੇਂ ਹੁਣ ਤੈਨੂੰ ਲੱਗਦਾ ਵੀ ਜਿਵੇਂ ਮਿੱਟੀ ਪਾਈ ਜਾਂਦੇ, ਕੋਈ ਪੱਕਾ ਪ੍ਰਬੰਧ ਹੈਗਾ ਕਿ ਵੈਸੇ ਹੈ ਕਿ ਟਾਈਮ ਪਾਸ ਕਹਿ ਸਕਦੇ ਮਹੀਨੇ?
ਨਹੀਂ ਨਹੀਂ, ਇਸ ਟਾਈਮ ਤਾਂ ਹੁਣ ਅੱਡੀ ਚੋਟੀ ਵਾਲਾ ਜ਼ੋਰ ਲਾਇਆ ਵਿਚਾਰਿਆਂ ਨੇ, ਪਰ ਹੁਣ ਕੁਦਰਤ ਅੱਗੇ ਕੌਣ ਤੱਕੇ,
ਜੀ ਜੀ ਅੱਛਾ ਅੱਛਾ ਜੀ। ਪਰ ਜਿਵੇਂ ਹੁਣ ਮੀਂਹ ਫੁੱਲ ਪਈ ਜਾਂਦਾ ਤਾਂ ਫੇਰ ਜਿਵੇਂ ਲੈਵਲ ਤੇ ਫੇਰ ਭਰ ਜਾਣੀ ਹੈ ਨਾ, ਕਿਉਂਕਿ ਹੁਣ ਇੱਕ ਅੱਧਾ ਬੰਨ ਇਧਰੋਂ ਪੂਰੇ ਸੀਗਾ, ਇੱਕ ਅੱਧਾ ਬੰਨ ਟੁੱਟ ਗਿਆ ਤੇ ਸਾਰਾ ਭਰੂ ਹਨਾ ਇਹ ਹੁਣ।
ਉਹ ਭਰਦੀ ਟੁੱਟ ਜਾਣੀ ਹੋਰ ਘੰਟੇ ਵਿੱਚ। ਹਾਂ ਹਾਂ ਇਹ ਤਾਂ ਸੇਮ ਟੁੱਟਦੀ ਹੈ।
ਉਹ ਤਾਂ ਸਾਰੀ ਗਈ ਖਰਾਬ ਹੋ।
ਹਾਂਜੀ ਹਾਂਜੀ
ਇਹ ਤਾਂ ਸਿਰਫ ਆਪਣੀ ਜਿਹੜੀ ਸੜਕ ਆਂਦਾ ਇਹ ਪਰੜੀ ਸੀ ਨਾ, ਜਿਹੜੀ
ਜੀ ਜੀ ਜੀ
ਐ ਨੂੰ ਮੂੰਹ ਕਰਕੇ ਇੱਧਰ ਨੂੰ।
ਜਿਹਨੇ ਆਪਣਾ ਤੇ ਜਿਹੜੀ ਆਪਣੀ ਪਰੜੀ ਸੀ ਉਹੀ ਬਚੀ ਆ ਸਿਰਫ, ਉਹ ਉਹੀ ਬਚ ਗਈ।
ਠੀਕ ਆ।
ਤੇ
ਥੋੜੀ ਰਹਿ ਗਈ ਬਸ ਉਹ ਹੈ ਨਾ ਵੀ ਕਿਤੇ ਮਾੜਾ ਜਿਹਾ ਹੋਰ ਇੱਧਰ ਇੱਕ ਦੀ ਛੱਲ ਵੱਜ ਗਈ।
ਨਹੀਂ, ਉਹ ਟੁੱਟ ਗਈ ਆ, ਉਹ ਟੁੱਟ ਗਈ ਆ।
ਅੱਛਾ ਅੱਛਾ
ਉਹ ਫਿਰ ਪਰੜੀ ਰਹਿ ਗਈ ਜਿਹੜੇ ਉਹਨਾਂ ਰੈਂਪ ਬਣਾਇਆ ਸੀਗਾ, ਜ਼ਮੀਨ ਦਾ ਰੈਂਪ ਆ,
ਅੱਛਾ ਅੱਛਾ ਉਹੀ ਰਹਿ ਗਈ ਸਿਰਫ ਹੁਣ।
ਟਰਾਲੀਆਂ ਉਤਰਦੀਆਂ ਇੱਥੋਂ।
ਜਦੋਂ ਉਹਦੇ ਘਰ ਮਾਲਕ ਨੇ ਆਪਦੀ ਫਸਲ ਬਾਹਰ ਲਿਆਉਂਦਾ ਸੀ।
ਹਾਂ ਹਾਂ ਅੱਛਾ ਅੱਛਾ ਠੀਕ ਆ, ਠੀਕ ਆ ਜੀ, ਠੀਕ ਆ। ਲਾਇਓ ਮਾੜਾ ਤੁਹਾਨੂੰ ਉਧਰ ਦਾ ਵੀ ਦਿਖਾ ਦਈਏ ਇੱਕ
ਦਿਖਾ ਦੇ।
ਆ ਪਾਸੇ ਕਰ। ਬਹੁਤ ਦਿਨ ਹੋ ਗਏ ਸਾਈਕਲ ਹੀ ਧੋਣ ਵਾਲੀ ਸੀ ਜਿਵੇਂ ਤੇ ਦਿਖਾਵਣਾ ਹਾਲੇ ਤੇ ਟਰੈਕ ਦਾ ਆਪਣੀ ਦਾ। ਇਹ ਲੇਹ ਲਦਾਖ ਤੋਂ ਪਹਿਲਾਂ ਦੀ ਤਿਆਰੀ ਆ। ਮੈਂ ਕਿਹਾ ਨਾਲੇ ਸਾਈਕਲ ਨਾਲੇ ਸਾਈਕਲ ਸੂਕਲੀ ਇੱਕ ਵਾਰੀ ਟ੍ਰਾਇਲ ਲੈ ਲਈਏ। ਤੇ ਹੁਣ ਇੱਧਰ ਮਿੱਟੀ ਸਿੱਟੀ ਸੀ ਬਾਈ ਹੁਣਾਂ ਨੇ ਜੇਸੀਬੀ ਦੇ ਨਾਲ, ਇੱਕ ਸੁੱਟਣੇ ਕਿਉਂਕਿ ਉੱਧਰ ਖਾਰ ਖੂਰ ਪੈ ਗਈ ਤੇ ਟਾਇਰ ਦਬ ਜਾਂਦੇ ਆ, ਤਾਂ ਕਰਕੇ ਟਰਾਲੀ ਤਾਂ ਨਹੀਂ ਆਪਾਂ ਉੱਧਰ ਲੈ ਕੇ ਜਾ ਸਕਦੇ। ਆਪਦੇ ਲੋਕ ਬਾਈ ਪੂਰਾ ਜ਼ੋਰ ਲਾ ਰਹੇ ਨੇ ਵੀ ਜਿੱਧਰੋਂ ਵੱਜਦਾ ਵੱਜ। ਬਾਈ ਟਰੈਕਟਰ ਵਾਲਾ ਸਾਨੂੰ ਮਾਰਦਾ ਰਾਹ ਦੇ ਉਹਨੂੰ ਯਾਰ, ਉੱਤੇ ਨਾ ਚੜਾ ਦੇ ਆਪਣੇ ਕੇ ਜੀਰੀਆਂ ਵਾਹੀ ਹੁੰਦੀਆਂ ਅੱਗੇ। ਚਲਾਇਆ ਬੜਾ ਚੱਲੀਏ ਉਧਰ ਦਿਖਾ ਦਈਏ ਨਾ ਹੁਣ।
ਚੱਲ।
ਆ ਬੋਰੀਆਂ ਬਾਰੀਆਂ ਆਈਆਂ ਬੜੀਆਂ ਤੇ ਸਾਰੇ ਬੰਨਾਂ ਵਾਲਾ ਜਿਵੇਂ ਜਦ ਤੱਕ ਕਹਿ ਦਿੰਦੀ ਵਲੌਗਰ ਬਣ ਗਏ ਬਈ, ਐ ਐ ਬਣਦੇ ਵਲੌਗਰ ਆ ਮੀਂਹ ਦੇ ਵਿੱਚ ਪਾਣੀ ਦੇ ਵਿੱਚ ਗਿੱਲੇ ਹੋ। ਅੱਜ ਕੇਸੀ ਨਹਾਤਾ ਸੀ ਹਲੇ ਮੈਂ, ਤੇ ਵਾਲ ਵੂਲ ਸਾਰਾ ਕੁਝ ਗਿੱਲਾ ਤੇ ਟੈਟੂ ਵੀ ਸੁੱਖ ਨਾਲ ਗਿੱਲਾ ਯਾਰਾਂ ਦਾ।
ਨਹੀਂ, ਟੈਟੂ ਜ਼ਰੂਰੀ ਆ।
ਟੈਟੂ ਤਾਂ ਜ਼ਰੂਰੀ ਆ ਉਹ ਬਣਾਇਆ ਜਿਹੜਾ। ਤੇ ਐ ਨੀ ਬਈ ਵਲੌਗਰ ਬਣਿਆ ਜਾਂਦਾ, ਐ ਬਣਿਆ ਜਾਂਦਾ ਵਲੌਗਰ ਮੀਂਹ ਦੇ ਵਿੱਚ ਬੂਟ ਚਾਰ ਦੇ ਕੇ ਆ ਕੇ।
ਇੱਥੇ ਤਿਲਕ ਕੇ ਡਿੱਗ ਨਾ ਜਾਈਂ।
ਹਲਕਾ ਨਾ ਇਹ ਨੁਕਸਾਨ ਨਾ ਕਰ ਲਵੇ।
ਬਹੁਤ। ਹਾਂ,
ਤੇ ਆਹ ਮਾੜਾ ਜਿਹਾ ਰਹਿ ਗਿਆ, ਦਿਖਾ ਯਾਰ ਉਧਰ ਕਿਉਂ ਕਰਕੇ ਮਾੜਾ ਜਿਹਾ ਬਚਿਆ ਸਿਰਫ ਉਹ। ਜਦੋਂ ਕਿਤੇ ਮਾੜੀ ਇੱਕ ਦੀ ਛੱਲ ਵੱਜੀ, ਬੋਰੀਆਂ ਸਣੇ ਸਾਰਾ ਕੁਝ ਉਧਰ ਜਾਣਾ। ਹੁਣ ਖੋਖਲਾ ਹੋਈ ਜਾਂਦਾ ਹੋਵੇ।
ਉਹ ਵੇ ਥੱਲੋਂ ਖੋਖਲਾ ਹੋਇਆ ਪਿਆ ਦੇਖ। ਹਾਂ,
ਹਾਂ, ਮਾੜੀ ਇੱਕ ਦੀ ਛੱਲ ਵੱਜੀ ਕਿਉਂਕਿ ਪਾਣੀ ਖੜਾ ਹੁਣ। ਮੈਂ ਕਿਹਾ ਹੁਣ ਜਦੋਂ ਬਲੌਗ ਬਣਾਉਣ ਲੱਗੇ ਆ ਤਾਂ ਸਾਰੇ ਪਿੰਡ ਦਾ ਬਣਾ ਨੂੰ ਬਣਾ ਲਈਏ ਨਾ। ਜਿਹੜਾ ਰਾਹ ਵਾ ਇਹ ਇਹ ਨਸੀਰ ਵਾਲਾ ਰਾਹ ਵੱਜਦਾ ਬਾਈ। ਹੋ ਸਕਦਾ ਆਵਾਜ਼ ਕਲੀਅਰ ਨਾ ਹੋਵੇ ਕਿਉਂਕਿ ਆਪਣੇ ਕੋਲੇ ਮਾਈਕ ਦੀ ਕਮੀ ਆ ਹਲੇ। ਤੇ ਕੋਸ਼ਿਸ਼ ਕਰੋ ਵੀ ਹਾਂ ਕੋਸ਼ਿਸ਼ ਕਰਿਓ ਕਲੈਰਿਟੀ ਵਧਾ ਕੇ ਦੇਖ ਲਿਓ, ਤੁਹਾਨੂੰ ਵੱਧ ਵਧੀਆ ਸੁਣ ਜੂਗਾ।
ਐਡੇ ਮੀਂਹ ਚ ਮਾਈਕ ਵੀ ਨਹੀਂ ਕੰਮ ਦੇਣਾ।
ਤੇ ਆਹ ਦਿਖਾ ਯਾਰ ਮਾੜਾ ਜਿਹਾ, ਆਹ ਦੇਖ ਸਕਦੇ ਹੋ ਤੁਸੀਂ, ਜਿਵੇਂ ਤੁਸੀਂ ਮਨਾਲੀ ਮਨੂਲੀ ਦੇਖੀ ਹੋਣੇ ਸੜਕਾਂ ਟੁੱਟੀਆਂ ਹੋਈਆਂ ਤੇ ਕੁਛ ਇਦਾਂ ਦੇ ਹਾਲ ਨੇ।
ਆਹ ਦੇ।
ਆਹ ਸੜਕਾਂ ਬਹੁਤ ਵਧੀਆ ਬਣੀਆਂ, ਬਹੁਤ ਪੱਕੀਆਂ ਬਣੀਆਂ ਨੇ ਇਹ।
ਓਏ ਡਿੱਗ ਨਾ ਜਾਈਂ ਓਏ, ਖੋਖਲਾ ਨਹੀਂ ਜਿਉਂ।
ਆਹ ਖੋਖਲਾ ਹੈ ਨਾ ਇਹਦਾ। ਅੱਜ ਮੈਂ ਸੁਖਨਾ ਲੇਕ ਦੇ ਪੱਤਰ ਬਣਾ ਕੇ ਉਹਨਾਂ ਨੇ ਬੰਨ ਲਾਇਆ ਹੋਇਆ। ਇਹ ਨਿੱਕੀ ਜਿਹੀ ਕੋਸ਼ਿਸ਼ ਕੀਤੀ ਹੈ ਸਾਡੇ ਮਹਿਕਮੇ ਨੇ।
ਸੁਖਨਾ ਲੇਕ ਬਣਾਉਣ ਦੀ ਬਸ ਸੀਮੈਂਟ ਨਹੀਂ ਪਾਇਆ ਇੱਥੇ।
ਬਸ ਕੱਲਾ ਸੀਮੈਂਟ ਰਹਿ ਗਿਆ ਇੱਥੇ। ਇਹ ਲਾਈਵ ਵੀ ਪਿਆ ਕਿਸੇ ਦਾ ਬਾਈ, ਕਿਸੇ ਦਾ ਲਾਈਵ ਵੀ ਪਿਆ ਸੀ, ਜੇ ਕਿਸੇ ਵੀਰ ਦਾ ਹੋਵੇ ਤੇ ਮਾੜਾ ਨਿਗਾਹ ਮਾਰ ਕੇ ਲੈ ਜਿਓ। ਇਹ ਸਾਲ ਦਾ ਲਾਈਵ ਵੀ ਆ।
ਹਲੇ ਇਹਨਾਂ ਨੇ ਮੇਰੇ ਹਿਸਾਬ ਨਾਲ ਪਿਛਲੇ ਸਾਲ ਇਹਨਾਂ ਨੇ ਭਰਤ ਪਾਈ ਆ ਬਾਈ, ਹਲੇ ਘੱਟੋ ਘੱਟ ਦੋ ਦੋ ਚਾਰ ਚਾਰ ਫੁੱਟ ਭਰਤ ਪਈ ਸੀ ਆ ਖੱਡਾਂ ਦੇ ਵਿੱਚ। ਦੋ ਦੋ ਚਾਰ ਚਾਰ ਫੁੱਟ ਭਰਤ ਪਾ ਕੇ ਵੀ ਛੇ ਫੁੱਟ ਪਾਣੀ ਖੜਾ ਹੋਊ ਘੱਟੋ ਘੱਟ ਇਹਨਾਂ ਦੇ ਵਿੱਚ। ਮੱਕੀ ਆਪਾਂ ਤੁਹਾਨੂੰ ਪਹਿਲਾਂ ਦਿਖਾ ਗਏ ਆ ਮਗਰਲੀ ਜਿਹੜੀ ਗਿੱਲੀ ਹੋਈ ਆ ਸਾਰੀ, ਗਿੱਲੀ ਕਾਹਦੀ ਹੋਈ ਆ, ਬਚੇ ਹੀ ਕੱਖ ਨਹੀਂ। ਚੱਲ ਛੇ ਸੱਤ ਫੁੱਟ ਦੀ ਮੱਕੀ ਸਾਰੀ ਭਿੱਜੀ ਹੋਈ ਆ। ਜਿਹੜੀਆਂ ਆਹ ਪੈਲੀਆਂ ਆ ਗਈਆਂ ਇੱਧਰ, ਇਹ ਹਲੇ ਬਚੀਆਂ ਨੇ। ਬਚੀਆਂ ਕਿਉਂ ਨੇ? ਇਹਨਾਂ ਨੇ ਮਿੱਟੀਆਂ ਨਹੀਂ ਕਢਾਈਆਂ, ਰੇਤਾ ਨਹੀਂ ਕਢਾਈ, ਤੇ ਤਾਂ ਕਰਕੇ ਉੱਚੀਆਂ ਪੈਲੀਆਂ ਬਚ ਗਈਆਂ। ਤੁਸੀਂ ਫਰਕ ਦੇਖ ਸਕਦੇ ਹੋ, ਇੱਥੋਂ ਦਿਖਾ ਮਾੜਾ ਜਿਹਾ, ਉਹ ਦੇਖ ਇੱਥੇ ਗੋਪੀ, ਉਹ ਦੇਖ ਫਰਕ ਕਿੰਨਾ ਇਹਨਾਂ ਨੇ ਮਿੱਟੀ ਰੇਤਾ ਜਗਾਇਆ ਹਨਾ, ਦੇਖ ਓਏ ਕਿੰਨਾ ਫਰਕ ਆ ਬਾਈ।
ਹੂੰ
ਕਸੂਰਵਾਰ ਸਾਰਾ ਕੁਝ ਵਿੱਚ ਆ ਜਾਂਦਾ ਜੇ ਆਪਾਂ ਗੱਲ ਕਰੀਏ ਚੰਗੀ ਤਰ੍ਹਾਂ, ਆਪਾਂ ਕੋਈ ਕਿਸੇ ਗੱਲ ਦੇ ਆਪਾਂ ਡੀਪਲੀ ਜਾਂਦੇ ਆ ਨਾ, ਫਿਰ ਆਪਾਂ ਨੂੰ ਪਤਾ ਲੱਗਦਾ ਕੀ ਮਸਲਾ ਕੀ ਆ। ਨਹੀਂ ਆਪਾਂ ਘਰੇ ਬਹਿ ਕੇ ਤਾਂ ਲੋਕਾਂ ਦੀ ਸੁਣ ਕੇ ਫਲਾਣੇ ਨੇ ਐਂ ਕਹਿਤਾ, ਫਲਾਣੇ ਨੇ ਉਹ ਕਹਿਤਾ, ਆਪਾਂ ਬਹੁਤ ਵਿਚਾਰ ਕਰਦੇ ਆ। ਪਰ ਜਦੋਂ ਆਪਾਂ ਔਨ the spot ਕਿਸੇ ਜਗ੍ਹਾ ਦੇ ਉੱਤੇ ਜਾ ਕੇ ਉਹਦੀ ਹਾਲਤ ਦੇਖਦੇ ਆ, ਫਿਰ ਆਪਾਂ ਨੂੰ ਪਤਾ ਲੱਗਦਾ ਵੀ ਕੀ ਚੱਕਰ ਕੀ ਆ, ਕੀ ਸਿਸਟਮ ਆ। ਸੋ
ਇਹ ਕਹਿੰਦੇ ਆ ਨਾ ਵੀ ਜਿਹਨੇ ਮਿੱਟੀ ਚਕਾਈ ਆ ਉਹ ਮਰਦਾ ਆ, ਉਹਨਾਂ ਦੇ ਨਾਲ ਅੱਜ ਜਿਹਨੇ ਥੋੜੀ ਚਕਾਈ ਜੀ ਚਕਾਈ ਆ ਇਹ ਵੀ ਮਰਦਾ, ਤੇ ਜਿਹਨੇ ਚਕਾਈ ਨਹੀਂ ਗੀ ਉਹ ਦੇਖੋ ਉਹ ਵੀ ਮਰਦਾ ਗਰੀਬ।
ਉਹ ਵੀ ਮਰਦਾ। ਹਲੇ ਆਪਾਂ ਭਿੰਡਰ ਵਾਲੀ ਨਹਿਰ ਦਾ ਤੁਹਾਨੂੰ ਆਪਾਂ ਦਿਖਾਇਆ ਨਹੀਂ, ਕਿਉਂਕਿ ਥੋੜਾ ਜਿਹਾ ਕੰਮ ਚੱਲ ਗਿਆ ਸੀ। ਉਹ ਨਹਿਰ ਦਾ ਪਾਣੀ ਦੋਵਾਂ ਸਿਰੇ ਤੋਂ ਸਿਰਾ ਕਾਹਦਾ ਟੱਪ ਗਿਆ, ਨਹਿਰ ਦਾ ਪਾਣੀ ਟੱਪ ਗਿਆ ਉਧਰ ਆਪਣੀਆਂ ਪੈਲੀਆਂ ਨੇ ਤੇ ਸਾਰੀਆਂ ਉਧਰ, ਉਹ ਤੁਹਾਨੂੰ ਪਤਾ ਵੀ ਬੁਰੇ ਹਾਲ ਹੋ ਗਏ ਉਧਰ ਵੀ। ਉਧਰ ਵੀ ਰੇਖ ਦਾ ਨੁਕਸਾਨ ਹੁੰਦਾ ਜਿਵੇਂ ਇੱਧਰ ਹੁੰਦਾ, ਨਹਿਰ ਵੀ ਪਾਣੀ ਨਾਲ ਭਰਦੀ ਆ ਤੇ ਪੂਰਾ ਭਰ ਜਾਂਦੀ, ਫਿਰ ਨੁਕਸਾਨ ਸਾਰੇ ਪਾਸੇ ਹੁੰਦਾ ਬਾਈ। ਉਹ ਹੁਣ ਜਸਕਰਨ ਸਿੰਘ ਲੱਖਾ ਢਿੱਲੋਂ ਦਾ ਮੁੰਡਾ, ਸਹੀ ਆ ਨਾ? ਮੈਂ ਐਂ ਤਾਂ ਮੈਨੂੰ ਯਾਦ ਆ, ਉਹ ਤਾਂ ਤੈਨੂੰ ਵੈਸੇ ਨਾ ਪੁੱਛਦਾ ਹੀ ਮੈਂ ਵੀ ਵਿਚਾਰ ਦੇਣ ਹੁਣ ਇਹਦੇ ਬਾਰੇ ਜਿਹੜਾ ਚੀਜ਼ ਹੋ ਰਹੀ ਆ, ਮਤਲਬ ਵੀ ਥੋੜਾ ਮਨ ਨੂੰ ਦੁੱਖ ਲੱਗਿਆ ਵੇਖ ਕੇ ਵੀ ਯਾਰ ਗਲਤ ਹੋ ਗਿਆ, ਥੋੜਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਦੁੱਖ ਲੱਗਿਆ ਦੰਦ ਜ਼ਿਆਦਾ।
ਬਈ ਆਪਣੀ ਤੇ
ਇਹਦੇ ਬਾਪੂ ਨੂੰ ਦਿਖਾਉਣੀ ਵੀਡੀਓ ਯਾਰ, ਦੇਖ ਲੈ ਇਹਨੂੰ ਮੈਂ ਪੁੱਛਿਆ ਕੋ ਤੇ ਦੰਦ ਕੱਢੀ ਜਾਂਦਾ ਇੱਥੇ ਐਡ ਆ ਮੈਂ ਨਾ ਫੇਸਬੁੱਕ ਤੇ।
ਤੁਸੀਂ ਤਾਂ ਆਪ ਕੱਢੀ ਜਾਂਦੇ ਆ।
ਤੈਨੂੰ ਇਹ ਕਿਹਾ ਸੀ ਮੈਂ ਨਾ ਨਹੀਂ ਨਹੀਂ ਚੱਲ।